ਜੈ ਪੀਰਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਅਲੂਣਾ ਤੋਲਾ ਪੀਰ ਬਾਬਾ ਸਹੀਦਾਣਾ ਜੀ ਦਾ 12ਵਾਂ ਸਾਲਾਨਾ ਭੰਡਾਰਾ ਤੇ ਮਹਿਫਲ 10 ਸਤੰਬਰ 2024 ਨੂੰ ਗੱਦੀ ਨਸ਼ੀਨ ਬਾਬਾ ਹੈਪੀ ਸਾਈਂ ਜੀ ਅਤੇ ਬਾਬਾ ਅਸ਼ਵਨੀ ਸਾਈਂ ਜੀ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ ਸੇਵਾਦਾਰਾਂ ਦੇ ਸਹਿਯੋਗ ਨਾਲ 12ਵਾਂ ਸਾਲਾਨਾ ਭੰਡਾਰਾ ਤੇ ਮਹਿਫਲ ਬਾਬਾ ਸਹੀਦਾਣਾ ਜੀ ਦੇ ਦਰਬਾਰ ਤੇ ਪਿੰਡ ਅਲੂਣਾ ਤੋਲਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਨਾਲ ਕਰਵਾਇਆ ਜਾ ਰਿਹਾ ਹੈ। ਪਹੁੰਚ ਰਹੇ ਕਵਾਲ ਅਲੀ ਖਾਂ ਗੋਪਾਲਪੁਰੀਆ ਪੀਰਾਂ ਦਾ ਗੁਣਗਾਨ ਕਰਨਗੇ। ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਮੇਲੇ ਦੀ ਰੌਣਕ ਵਧਾਓ ਅਤੇ ਪੀਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਪਿੰਡ ਅਲੂਣਾ ਤੋਲਾ ਪੀਰ ਬਾਬਾ ਸਹੀਦਾਣਾ ਜੀ ਦੇ ਦਰਬਾਰ ਤੇ ਸਾਲਾਨਾ ਉਰਸ ਮੇਲਾ ਬੜੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਹੈ। ਅੱਜ 9 ਦਸੰਬਰ 2024 ਨੂੰ ਪੀਰਾਂ ਦੇ ਦਰਬਾਰ ਤੇ ਮਹਿੰਦੀ ਦੀ ਰਸਮ ਅਦਾ ਕੀਤੀ ਜਾਵੇਗੀ। ਸੋ ਦਰਬਾਰ ਵੱਲੋਂ ਇੱਕ ਵਾਰ ਫੇਰ ਬੇਨਤੀ ਆ ਕਿ ਪੀਰਾਂ ਦੇ ਦਰਬਾਰ ਤੇ ਪਹੁੰਚ ਕੇ ਮੇਲੇ ਦੀ ਰੌਣਕ ਵਧਾਓ। ਸੋ ਦੇਸਾਂ ਵਿਦੇਸਾਂ 'ਚ ਵੱਸਦੇ ਪੰਜਾਬੀਓ, ਦੇਖਣਾ ਨਾ ਭੁੱਲਿਓ ਕੱਲ੍ਹ ਨੂੰ ਦਿਨ 'ਚ ਮਹਿਫਲੇ ਕਵਾਲ ਅਲੀ ਗੋਪਾਲਪੁਰੀਆ, ਜੋ ਕਿ ਹੱਕ ਪੰਜਾਬ ਦਾ ਟੀਵੀ 786 YouTube channel ਤੇ ਲਾਈਵ ਦਿਖਾਇਆ ਜਾਵੇਗਾ ਮਹਿਫਲੇ ਕਵਾਲੀਆਂ। ਧੰਨਵਾਦ ਜੀ। ਦੇਸਾਂ ਵਿਦੇਸਾਂ 'ਚ ਵੱਸਦੇ ਪੰਜਾਬੀਓ, ਹੱਸਦੇ ਵੱਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਪੀਰਾਂ ਦੀ।
ਅਲੀ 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 ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ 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 ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। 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 ਜਿਹਨੇ ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਉਹ ਜਿਹਨੇ ਅਲੀ ਨਹੀਂ ਉਹ ਕਹਿਣਾ, ਅਲੀ ਨਹੀਂ ਉਹ ਕਹਿਣਾ, ਅਲੀ ਨਹੀਂ ਉਹ ਕਹਿਣਾ, ਅਲੀ ਨਹੀਂ ਉਹ ਕਹਿਣਾ, ਉਹਨੇ ਰੰਗ ਤੇ ਕੀ ਲੈਣਾ? ਆ ਜਾ ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ। ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ।
ਸਾਰੇ ਸ਼ਾਹ ਦੀਆਂ ਮੈਨੂੰ ਲੜਾਂ ਚੜ੍ਹੀਆਂ ਨੇ, ਨਾ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੇ। ਸਾਰੇ ਸ਼ਾਹ ਦੀਆਂ ਮੈਨੂੰ ਚੜੀਆਂ ਨੇ। ਮੇਰੀਆਂ ਮੁਰਸ਼ਦ ਨਾਲ ਲੜੀਆਂ ਨੇ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੇ। ਚੁੰਨੀ ਸਾਵਰੀ, ਚੁੰਨੀ ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਚੁੰਨੀ ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਚੁੰਨੀ ਸਾਵਰੀ ਗਲ ਗਾਂਧੀ ਮੁਰਸ਼ਦ ਦੀ। ਸਈਆਂ ਆਖਦੀਆਂ, ਆਖਦੀਆਂ, ਸਈਆਂ ਆਖਦੀਆਂ ਦੀਵਾਨੀ ਮੁਰਸ਼ਦ ਦੀ, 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 ਸਈਆਂ ਆਖਦੀਆਂ ਦੀਵਾਨੀ ਮੁਰਸ਼ਦ ਦੀ। ਆ ਜਿਸ ਜਗ੍ਹਾ ਦੀਵਾਨ ਦੀ ਮੈਂ ਤੇਰੇ ਦੀਵਾਨੇ ਗਏ, ਦੀਵਾਨ ਦੀ ਮੈਂ ਤੇਰੇ ਦੀਵਾਨੇ।
ਪਿਆਰ ਦੀ ਨਿਸ਼ਾਨੀ ਵੇ ਤੇਰੀਆਂ ਯਾਦਾਂ, ਵੇ ਤੇਰੀਆਂ ਯਾਦਾਂ। ਰਾਤ ਹੋਈ ਨਹੀਂ ਦਿਲਬਰ ਆਇਆ, ਰਾਤ ਹੋ ਗਈ ਪਰ ਦਿਲਬਰ ਨਹੀਂ ਆਇਆ। ਜਦੋਂ ਸੌਂ ਗਏ ਲੋਕੀ ਸਾਰੇ, ਚੰਨ ਚੰਨ ਵੀ ਲੋਕ। ਰਾਤ ਹੋਈ ਨਹੀਂ ਦਿਲਬਰ ਆਇਆ, ਜਦੋਂ ਸੌਂ ਗਏ ਲੋਕੀ ਸਾਰੇ, ਚੰਨ ਵੀ ਹੁੰਦੇ ਹੌਲੀ ਹੌਲੀ ਯਾਰ ਲੱਗਾ ਆਣ ਕਿਨਾਰੇ। ਇਹ ਤਾਰੇ ਅੱਖੀਆਂ ਮੀਟਣ ਲੱਗ ਪਏ, ਇਹ ਵੀ ਸੌਂਦੇ ਜਾਣ ਵਿਚਾਰੇ। ਜ਼ਿਆਰਤ ਕਦੇ ਉਹ ਸੌ ਨਹੀਂ ਸਕਦੇ, ਸੌ ਨਹੀਂ ਸਕਦੇ, ਕਦੇ ਉਹ ਸੌ ਨਹੀਂ ਸਕਦੇ। ਜਿਹੜੇ ਦੋਵੇਂ ਵਾਲੇ ਮਾਰੇ ਵੇ ਤੇਰੀਆਂ ਯਾਦਾਂ,
ਤੇਰੀਆਂ ਯਾਦਾਂ, ਤੇਰੀਆਂ ਯਾਦਾਂ,
ਤੇਰੀਆਂ ਯਾਦਾਂ, ਤੇਰੀਆਂ ਯਾਦਾਂ, ਉਹ ਚੰਨ ਵੀ ਹੁੰਦੇ ਹੌਲੀ ਹੌਲੀ ਯਾਰੋ ਲੱਗਾ ਆਣ ਟਿਕਾਣੇ, ਤਾਰੇ ਅੱਖੀਆਂ ਮੀਟਣ ਲੱਗ ਪਏ, ਇਹ ਵੀ ਸੌਂਦੇ ਜਾਣ ਵਿਚਾਰੇ।
ਤੇਰੀਆਂ ਯਾਦਾਂ। ਸਾਰੇ ਸ਼ਾਹ ਦੀਆਂ ਮੈਨੂੰ ਰੰਗਣਾਂ ਚੜੀਆਂ ਨੇ, ਨਾ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੇ, ਸਾਰੇ ਸ਼ਾਹ ਦੀਆਂ ਮੈਨੂੰ ਰੰਗਣਾਂ ਚੜੀਆਂ ਨੇ। ਮੇਰੀਆਂ ਮੁਰਸ਼ਦ ਨਾਲ ਲੜੀਆਂ ਨੇ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੇ। ਚੁੰਨੀ ਸਾਵਰੀ, ਚੁੰਨੀ ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਚੁੰਨੀ ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਸਾਵਰੀ ਗਲ ਗਾਂਧੀ ਮੁਰਸ਼ਦ ਦੀ, ਚੁੰਨੀ ਸਾਵਰੀ ਗਲ ਗਾਂਧੀ ਮੁਰਸ਼ਦ ਦੀ। ਸਈਆਂ ਆਖਦੀਆਂ, ਆਖਦੀਆਂ, ਸਈਆਂ ਆਖਦੀਆਂ ਦੀਵਾਨੀ ਮੁਰਸ਼ਦ ਦੀ, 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 ਸਈਆਂ ਆਖਦੀਆਂ ਦੀਵਾਨੀ ਮੁਰਸ਼ਦ ਦੀ। ਆ ਜਿਸ ਜਗ੍ਹਾ ਦੀਵਾਨ ਦੀ ਮੈਂ ਤੇਰੇ ਦੀਵਾਨੇ ਗਏ, ਦੀਵਾਨ ਦੀ ਮੈਂ ਤੇਰੇ ਦੀਵਾਨੇ ਗਏ।
ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਅੱਖਾਂ ਤੈਨੂੰ ਰੰਗ ਰੰਗ ਜਾਣਗੇ। ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਉਹ ਜਿਹਨੇ ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। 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 ਜਿਹਨੇ ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਉਹ ਜਿਹਨੇ ਅਲੀ ਨਹੀਂ ਕਹਿਣਾ, ਅਲੀ ਨਹੀਂ ਕਹਿਣਾ, ਅਲੀ ਨਹੀਂ ਕਹਿਣਾ, ਅਲੀ ਨਹੀਂ ਕਹਿਣਾ, ਉਹਨੇ ਰੰਗ ਤੇ ਵੀ ਲੈਣਾ। ਆ ਜਾ ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਅੱਖਾਂ ਤੈਨੂੰ ਰੰਗ ਰੰਗ ਜਾਣਗੇ। ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਉਹ ਜਿਹਨੇ ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ।
ਪਰ ਮੈਨੂੰ ਦਿਲੋਂ ਨੀ ਉਠਾਇਆ ਉਸ ਕੁੜੀ ਨੇ। ਇੱਕ ਵਾਰ ਮੇਰੇ ਉਸਤਾਦ ਸ਼ੌਕਤ ਅਲੀ ਮਤੋਈ ਖਾਨ ਸਾਹਿਬ ਦੀ ਤਾੜੀ ਹੋਣੀ ਚਾਹੀਦੀ ਹੈ ਖੁੱਲ੍ਹ ਕੇ, ਕਿਉਂਕਿ ਸਰਦੂਲ ਸਿਕੰਦਰ ਸਾਹਿਬ ਜਦੋਂ ਵੀ ਮੇਰੇ ਕੋਲ ਕਿੱਧਰ ਦੀ ਵੀ ਲੰਘਦੇ ਸੀ, ਉਹਨਾਂ ਨੂੰ ਮਿਲ ਕੇ ਜਾਂਦੇ ਸੀ। ਇਹ ਬਾਬਾ ਜੀ ਮੇਰੇ ਅੱਖੀਂ ਦੇਖੀ ਗੱਲ ਹੈ, ਜਦੋਂ ਮੇਰੇ ਉਸਤਾਦ ਨੂੰ ਨਾ ਕਬਰ ਦੇ ਵਿੱਚ ਪਾਇਆ ਜਾਂਦਾ ਸੀ ਨਾ, ਜਦੋਂ ਉਹਨਾਂ ਨੂੰ ਦਫਨਾਇਆ ਗਿਆ, ਉਦੋਂ ਸਰਦੂਲ ਸਿਕੰਦਰ ਸਾਹਿਬ ਖੜੇ ਨੇ ਉੱਥੇ, ਮੈਂ ਵੀ ਖੜਾ, ਸਾਰੇ ਖੜੇ ਸੀ। ਇੰਨਾ ਰੋਏ, ਕਹਿੰਦਾ ਵੀਰੇ, ਇੰਨਾ ਪਿਆਰ ਸੀ ਬਾਪੂ ਜੀ, ਕਿਉਂਕਿ ਇੱਕ ਮੰਜੇ ਤੇ ਪੈਂਦੇ ਹੁੰਦੇ ਸੀ ਬਚਪਨ ਚ। ਕਹਿੰਦਾ ਵੀਰੇ ਤੂੰ ਚੱਲਿਆ, ਮੈਂ ਆ ਗਿਆ। 3 ਮਹੀਨੇ ਵੀ ਨਹੀਂ ਪਏ, ਸਰਦੂਲ ਸਿਕੰਦਰ ਸਾਹਿਬ ਨਾਲ ਹੀ ਚਲੇ ਗਏ। ਇੰਨਾ ਪਿਆਰ ਮੈਂ ਨਹੀਂ ਦੇਖਿਆ।
ਉਹ ਚੱਲ ਸੰਗ ਹੋਵੇ ਨਾ ਦੱਸਦੇ ਨੇ, ਨਾ ਦੱਸਦੇ ਨੇ, ਜਿੱਥੇ ਜਿੱਥੇ ਮਿਲੀ ਸੀ ਖੰਨੇ, ਹਾਂ ਦੱਸਦੇ ਨੇ, ਹਾਂ ਦੱਸਦੇ ਨੇ।
ਨੈਟ ਕਨੈਕਸ਼ਨ ਨਹੀਂ।
ਆਪ ਰੋਈ ਮੈਨੂੰ ਵੀ, ਆਪ ਰੋਈ ਮੈਨੂੰ ਵੀ, ਰਵਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਕੁੜੀ, ਪਰ ਮੈਨੂੰ ਦਿਲੋਂ ਨੀ। ਭਾਈ ਜੀ ਲੱਗੀ ਹੋਈ ਹੈ, ਭੁਲਾਇਆ ਕੁੜੀ ਨੇ। ਮਿਟਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਕੁੜੀ ਨੇ।
ਜਿਹੜਾ ਸੱਚਾ ਮੁਰੀਦ ਹੁੰਦਾ, ਪੀਰ ਜਿੰਨਾ ਮਰਜ਼ੀ ਘੂਰ ਦੇਵੇ।
ਅਲੀ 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 ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ, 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 ਜਿਹਨੇ ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ, ਅਲੀ ਅਲੀ ਕਹਿਣਾ ਉਹਨੇ ਸਦਾ।